ਕਿ ਚੈਰੀ ਗਰਗ ਆਪਣੇ ਤਾਏ ਨਾਲ ਰਿਸ਼ੀ ਨਗਰ ਇਨਕਮ ਟੈਕਸ ਕਾਲੋਨੀ ਦਾ ਉਧਰਲੀ ਸਾਈਡ ਤੇ ਜਾ ਰਿਹਾ ਸੀ। ਉਹਨਾਂ ਨੂੰ ਬਿਠਾ ਕੇ, ਉਹਨਾਂ ਕੋਲ ਵੈਪਨ ਵੀ ਸੀਗਾ, ਵੈਪਨ ਤੇ ਉੱਤੇ ਫਿਰ ਉਹ ਲੈ ਗਏ ਤੇ ਉਹਨਾਂ ਤੋਂ ਕੈਸ਼ ਤੇ ਮੋਬਾਈਲ, ਲੈਪਟਾਪ, ਚਾਂਦੀ ਦਾ ਬ੍ਰੈਸਲੇਟ ਇਹ ਖੋਹ ਕੇ ਲੈ ਗਏ ਸੀਗੇ। ਤੇ ਉਹਦੇ ਵਿੱਚ ਸਾਨੂੰ ਕਾਮਯਾਬੀ ਮਿਲੀ ਹੈ ਕਿ ਦੋ ਅਸੀਂ ਮੇਨ ਅਕਿਊਜ਼ ਫੜ ਲਏ ਹੈ। ਇਹਨਾਂ ਚੋਂ ਅੱਜ ਅਸੀਂ ਪੰਦਰਾਂ ਲੱਖ ਅਠੱਤਰ ਹਜ਼ਾਰ ਕੈਸ਼, ਛੇ ਸੌ ਚੁਰਾਨਵੇਂ ਡਾਲਰ ਯੂ ਐਸ ਡਾਲਰ, ਇੱਕ ਸਵਿਫਟ ਕਾਰ ਜਿਹਦੇ ਵਿੱਚ ਆਏ ਸੀਗੇ, ਇਹ ਬਰਾਮਦਗੀ ਹੋ ਗਈ ਹੈ ਤੇ ਚਾਰ ਹੋਰ ਜਿਹੜੇ ਬਾਈ ਨੇਮ ਨਾਮਜ਼ਦ ਕਰ ਲਏ। ਦੂਜਾ ਹੈਗਾ ਜਿਹੜਾ ਸਾਡਾ ਸਿਵਲ ਲਾਈਨਸ ਦੇ ਵਿੱਚ ਪਿਛਲੇ ਪੰਦਰਾਂ ਵੀਹ ਦਿਨਾਂ ਤੋਂ ਕਾਫੀ ਗੱਡੀਆਂ ਦੀ ਟਾਇਰਾਂ ਨੂੰ ਲਾਹ ਕੇ ਚਲੇ ਜਾਂਦੇ ਸੀ ਲੋਕ, ਲੋਕਾਂ ਦੇ ਅਲੋਏ ਵੀਲਸ ਉਤਾਰ ਲੈਂਦੇ ਸੀਗੇ ਸਕਾਰਪੀਓ ਐਨ ਵਗੈਰਾ ਦੇ। ਇਹ ਵਰਨਾ ਗੱਡੀ ਜਿਹੜੀ ਇਹ ਵਾਰਦਾਤ ਵਿੱਚ ਯੂਜ਼ ਕਰਦੇ ਸੀਗੇ ਤੇ ਇਹਦੇ 'ਚ ਪੰਜ ਦੋਸ਼ੀ ਗ੍ਰਿਫਤਾਰ ਕੀਤੇ। ਇਹਦੇ 'ਚ ਹੈਗੇ ਨੇ ਤਿੰਨ ਉਪਲਬਧੀਆਂ ਲੈ ਕੇ ਤੁਹਾਡੇ ਕੋਲ ਆਏ ਹਾਂ। ਸਾਡੀ ਪਹਿਲੀ ਜਿਹੜੀ ਹੈਗੀ ਹੈ ਪੀ ਏ you the F I R number ਸੌ, ਇਹ ਸੋਲਾਂ ਦੀ ਸ਼ਾਮ ਦੀ ਗੱਲ ਹੈ ਕਿ ਚੈਰੀ ਗਰਗ ਆਪਣੇ ਤਾਏ ਨਾਲ ਰਿਸ਼ੀ ਨਗਰ ਇਨਕਮ ਟੈਕਸ ਕਾਲੋਨੀ ਦਾ ਉਧਰਲੀ ਸਾਈਡ ਤੇ ਜਾ ਰਿਹਾ ਸੀ ਤੇ ਸਵਿਫਟ ਕਾਰ ਦੇ ਵਿੱਚ ਪੰਜ ਬੰਦੇ ਆਏ ਤੇ ਉਹ ਕਹਿੰਦੇ ਕਿ ਅਸੀਂ ਇਨਕਮ ਟੈਕਸ ਦੇ ਆਫੀਸਰ ਹੈਗੇ ਹਾਂ ਤੇ ਉਹਨਾਂ ਨੂੰ ਗੱਡੀ 'ਚ ਬਿਠਾ ਲਿਆ ਉਹਨਾਂ ਨੇ ਤੇ ਉਹਨਾਂ ਕੋਲੇ ਉਹ ਵੈਸਟਰਨ ਯੂਨੀਅਨ ਵਾਲੇ ਕੈਸ਼ ਸੀਗਾ ਤੇ ਉਹਨਾਂ ਨੂੰ ਬਿਠਾ ਕੇ, ਉਹਨਾਂ ਕੋਲੇ ਵੈਪਨ ਵੀ ਸੀਗਾ, ਵੈਪਨ ਤੇ ਉੱਤੇ ਫਿਰ ਉਹ ਲੈ ਗਏ ਤੇ ਉਹਨਾਂ ਤੋਂ ਕੈਸ਼ ਤੇ ਮੋਬਾਈਲ, ਲੈਪਟਾਪ, ਚਾਂਦੀ ਦਾ ਬ੍ਰੈਸਲੇਟ ਇਹ ਖੋਹ ਕੇ ਲੈ ਗਏ ਸੀਗੇ। ਤੇ ਉਹਦੇ ਵਿੱਚ ਸਾਨੂੰ ਕਾਮਯਾਬੀ ਮਿਲੀ ਹੈ ਕਿ ਦੋ ਅਸੀਂ ਮੇਨ ਅਕਿਊਜ਼ ਫੜ ਲਏ ਹੈ। ਉਹਦੇ ਸੰਜੀਵ ਗੋਇਲ, ਵਰੁਣ ਮਿੱਤਲ, ਇਹ ਦੋ ਅੰਮ੍ਰਿਤਸਰ ਤੋਂ ਨੇ। ਇਹਨਾਂ ਚੋਂ ਅੱਜ ਅਸੀਂ ਪੰਦਰਾਂ ਲੱਖ ਅਠੱਤਰ ਹਜ਼ਾਰ ਕੈਸ਼, ਛੇ ਸੌ ਚੁਰਾਨਵੇਂ ਡਾਲਰ ਯੂ ਐਸ ਡਾਲਰ, ਇੱਕ ਸਵਿਫਟ ਕਾਰ ਜਿਹਦੇ ਵਿੱਚ ਆਏ ਸੀਗੇ, ਇਹ ਬਰਾਮਦਗੀ ਹੋ ਗਈ ਹੈ ਤੇ ਚਾਰ ਹੋਰ ਜਿਹੜੇ ਬਾਈ ਨੇਮ ਨਾਮਜ਼ਦ ਕਰ ਲਏ। ਤੁਹਾਨੂੰ ਫੇਰ ਦੱਸਾਂਗੇ ਜੋ ਜੋ ਇਹਦੇ 'ਚ ਜਦੋਂ ਫੜ ਲਏ, ਤੁਹਾਡੇ ਕੋਲ ਫੇਰ ਆਵਾਂਗੇ। ਦੂਜਾ ਹੈਗਾ ਜਿਹੜਾ ਸਾਡਾ ਸਿਵਲ ਲਾਈਨਸ ਦੇ ਵਿੱਚ ਪਿਛਲੇ ਪੰਦਰਾਂ ਵੀਹ ਦਿਨਾਂ ਤੋਂ ਕਾਫੀ ਗੱਡੀਆਂ ਦੀ ਟਾਇਰਾਂ ਨੂੰ ਲਾਹ ਕੇ ਚਲੇ ਜਾਂਦੇ ਸੀ ਲੋਕ, ਲੋਕਾਂ ਦੇ ਅਲੋਏ ਵੀਲਸ ਉਤਾਰ ਲੈਂਦੇ ਸੀਗੇ ਸਕਾਰਪੀਓ ਐਨ ਵਗੈਰਾ ਦੇ। ਉਹ ਵੀ ਅਸੀਂ ਕਾਮਯਾਬ ਹੋਏ ਹਾਂ ਉਹਨਾਂ ਨੂੰ ਚੋਰਾਂ ਨੂੰ ਫੜਨ 'ਚ। ਤੇ ਇਹ 'ਚ ਸਾਨੂੰ ਇਕੱਤੀ ਟਾਇਰ ਸਮੇਤ ਰਿਮਸ, ਇਹ ਵਰਨਾ ਗੱਡੀ ਜਿਹੜੀ ਇਹ ਵਾਰਦਾਤ ਵਿੱਚ ਯੂਜ਼ ਕਰਦੇ ਸੀਗੇ ਤੇ ਇਹਦੇ 'ਚ ਪੰਜ ਦੋਸ਼ੀ ਗ੍ਰਿਫਤਾਰ ਕੀਤੇ। ਇਹਦੇ 'ਚ ਹੈਗੇ ਨੇ ਗੁਰਜੀਤ, ਸ਼ਿਵਰਾਜ, ਮਨੋਜ ਕੁਮਾਰ, ਬਲਵਿੰਦਰ ਸਿੰਘ ਤੇ ਮਨਦੀਪ ਸਿੰਘ। ਇਹ ਸਾਰੇ ਅੰਮ੍ਰਿਤਸਰ ਦੇ ਵਾਸੀ ਨੇ।
ਤੇ ਇਹਦੇ ਨਾਲ ਸਾਡੀਆਂ ਚਾਰ ਵਾਰਦਾਤਾਂ ਜਿਹੜੀਆਂ ਮੁਕੱਦਮੇ ਜਿਹੜੇ ਹੈਗੇ ਸੀਗੇ, ਉਹ ਟਰੇਸ ਹੋ ਗਏ ਨੇ, ਡਿਵੀਜ਼ਨ ਨੰਬਰ ਅੱਠ ਤੇ ਸੀਗੇ। ਹੁਣ ਸਾਡੇ ਕੋਲੇ ਪੁਲਿਸ ਰਿਮਾਂਡ ਤੇ ਹਨ, ਇਹਨਾਂ ਤੋਂ ਹੋਰ ਵੀ ਸਾਨੂੰ ਬਰਾਮਦਗੀ ਦੀ ਆਸ ਹੈਗੀ ਹੈ। ਤੀਜੀ ਸਾਡੀ ਜਿਹੜੀ ਹੈਗੀ ਹੈ ਕਿ ਇੱਕ ਸੇਫ ਪੰਜਾਬ ਤੇ ਸਾਨੂੰ ਜਿਹੜੀ ਇਨਫੋਰਮੇਸ਼ਨ ਦਿੰਦੇ ਹੁੰਦੇ ਆ, ਉਹਦੇ 'ਚ ਸਾਡਾ ਇਹ ਕਾਫੀ ਇੰਪੋਰਟੈਂਟ ਹੁੰਦਾ ਕਿ ਅਸੀਂ ਉਹਨਾਂ ਨੂੰ ਵੀ ਪ੍ਰੋਟੈਕਟ ਕਰਨਾ ਹੁੰਦਾ। ਸੋ ਉਹਦੇ 'ਚ ਇੱਕ ਇਨਫਾਰਮਰ ਨੂੰ ਇਹ ਮੁਕਲ ਮੱਟੂ ਨਾਂ ਦਾ ਜਿਹੜਾ ਹੈਗਾ ਸੀਗਾ, ਇਸ ਬੰਦੇ ਨੇ ਧਮਕਾਇਆ ਸੀ। ਸੋ ਅਸੀਂ ਇਹਦੇ ਪਿੱਛੇ ਕਾਫੀ ਦੇਰ ਤੋਂ ਲੱਗੇ ਹੋਏ ਸੀ। ਸੋ ਸਾਨੂੰ ਇਹ ਵਾਂਟਡ ਸੀਗਾ ਤੇ ਇਹ ਸਾਨੂੰ ਸਾਡੇ ਕ੍ਰਾਈਮ ਬ੍ਰਾਂਚ ਤਿੰਨ ਨੇ, under the able guidance of ਸਾਡੇ ਡੀਸੀਪੀ, ਏਡੀਸੀਪੀ ਸਾਹਿਬ, ਉਹ ਸਾਨੂੰ ਮਿਲ ਗਿਆ ਤੇ ਉਹਨੂੰ ਕਾਬੂ ਕਰ ਲਿਆ। ਤੇ ਉਹਦੇ ਕੋਲੋਂ ਸਾਨੂੰ ਇੱਕ ਕਿਲੋ ਪੰਜ ਗ੍ਰਾਮ ਹੈਰੋਇਨ, ਇੱਕ ਗਲੌਕ ਪਿਸਟਲ, ਦੋ ਕੰਟਰੀ ਮੇਡ ਪਿਸਟਲ ਨੇ, ਇੱਕ ਬਲੀਨੋ ਕਾਰ, ਢਾਈ ਲੱਖ ਡਰੱਗ ਮਨੀ ਤੇ ਬਾਈ ਰਾਊਂਡ ਉੱਥੇ ਰਿਕਵਰ ਹੋਏ ਆ। ਇਹਦੇ ਨਾਲ ਸਾਡੇ ਇਸ ਬੰਦੇ ਦੇ ਉੱਤੇ ਕੋਈ ਅੱਠ ਮੁਕੱਦਮੇ ਦਰਜ ਸੀਗੇ। ਸੋ ਕਾਫੀ ਦੇਰ ਤੇ ਸਾਨੂੰ ਵਾਂਟਡ ਸੀਗਾ। ਇਹਨੂੰ ਅਸੀਂ ਸਤਾਰਾਂ ਤਰੀਕ ਨੂੰ ਅਰੈਸਟ ਕਰ ਲਿਆ। ਉਹ ਉਹਨਾਂ ਨੂੰ ਵੀ ਐਗਜ਼ੈਕਟ ਅਮਾਉਂਟ ਨਹੀਂ ਪਤਾ ਸੀਗਾ, ਕਿਉਂਕਿ ਉਹ ਵੈਸਟਰਨ ਯੂਨੀਅਨ ਦੇ ਇੱਕ ਇੱਕ ਦਿਨ ਦੀ ਕਲੈਕਸ਼ਨ ਸੀ। ਸੋ ਉਹਦੇ 'ਚ ਸਾਨੂੰ ਤੁਹਾਨੂੰ ਦੱਸਿਆ ਸੀਗਾ ਕਿ ਪੰਦਰਾਂ ਲੱਖ, ਹਾਂ, ਰਿਕਵਰੀ ਸਾਡੀ ਹੋ ਗਈ ਹੈ। ਇਹਦੇ 'ਚ ਛੇ ਸੌ ਚੁਰਾਨਵੇਂ ਯੂ ਐਸ ਡਾਲਰ ਵੀ ਹੋ ਗਏ ਨੇ ਤੇ ਵਾਈਟ ਕਾਰ ਵੀ ਹੋ ਗਈ ਹੈ। ਅੱਛਾ, ਇਹਦੇ 'ਚ ਇੰਟਰਸਟਿੰਗ ਗੱਲ ਇਹ ਹੈ ਕਿ ਇਹ ਸਾਰੇ ਰਿਸ਼ਤੇਦਾਰ ਸੀਗੇ। ਜਿਹੜੇ ਜਿਹੜਾ ਸਾਡਾ ਆਹ ਸੀਗਾ ਬੰਦਾ ਹੈ ਚੈਰੀ ਗਰਗ, ਇਹ ਇਹਦਾ ਮਾਮਾ ਲੱਗਦਾ ਉੱਥੋਂ, ਮਾਮਾ ਹੀ ਲੱਗਦਾ ਸੀ, ਮਾਮਾ ਸੰਜੀਵ ਗਰਗ ਜਿਹੜਾ ਫੜਿਆ, ਉਹ ਵੀ ਆਪਦੇ ਸਾਲੇ ਨਾਲ ਹੀ ਸੀਗਾ।
ਸੰਜੀਵ ਸਕਾ ਮਾਮਾ ਜਿਹੜਾ ਦੋਸ਼ੀ।
ਸੋ ਹਾਂ, ਰਿਸ਼ਤੇਦਾਰਾਂ ਨੂੰ ਇਨਫੋਰਮੇਸ਼ਨ ਪਤਾ ਹੁੰਦਾ ਨਾ, ਅਦਰਵਾਈਜ਼ ਆਮ ਬੰਦੇ ਨੂੰ ਕਿਵੇਂ ਪਤਾ ਹੋਊਗਾ ਕਿ ਉਹ ਪੈਸੇ ਲੈ ਕੇ ਜਾਂਦੇ ਆ, ਰੋਜ਼ ਦਾ ਕੰਮ ਹੈ ਉਹਨਾਂ ਦਾ, ਕਿਹੜੇ ਏਰੀਆ 'ਚ ਜਾਂਦੇ ਆ। ਸਾਨੂੰ ਸੋ ਸਾਨੂੰ ਇਹ ਸ਼ੱਕ ਸੀਗਾ ਕਿ ਜਾਣ ਪਛਾਣ ਹੋਏਗੀ ਕੋਈ। ਸੋ ਉਸੇ ਬੇਸ ਤੇ ਸਾਨੂੰ ਫਿਰ ਲੀਡ ਵੀ ਮਿਲਦੀ ਗਈ ਅੱਗੇ। ਹਾਂਜੀ, ਉਹ ਅਸੀਂ ਕਰ ਰਹੇ ਹਾਂ ਵੈਰੀਫਾਈ।
ਸਰ, ਜਿਹੜੀ ਕਾਰਾਂ ਦੇ
ਅੰਮ੍ਰਿਤਸਰ ਅੰਮ੍ਰਿਤਸਰ
ਅੰਮ੍ਰਿਤਸਰ ਦਾ ਹੀ ਨਿਕਲਿਆ ਮੇਨਲੀ, ਉੱਥੇ ਉਧਰਲੇ ਸਾਈਡ ਤੇ ਹੀ ਹੈ, ਉਹ ਵੀ ਅਸੀਂ ਦੇਖਾਂਗੇ।
Daily up down.
ਉਹ ਸਾਰਾ ਤਫਤੀਸ਼ ਦਾ ਕੰਮ ਹੈ, ਅੱਗੇ ਹੁਣ ਅਸੀਂ ਕਰਾਂਗੇ ਵੈਰੀਫਾਈ ਸਾਰਾ। ਉਹਨਾਂ ਨੂੰ ਵੀ ਫੜਾਂਗੇ ਜਿਹੜੇ ਖਰੀਦਦੇ ਸੀਗੇ। ਹਾਂਜੀ ਹਾਂਜੀ, ਜ਼ਿਆਦਾਤਰ ਇਹ ਅੰਮ੍ਰਿਤਸਰ ਦੇ ਹੀ ਨਿਕਲੇ ਜ਼ਿਆਦਾ ਦੋਨੋਂ ਯਾਰ ਵਾਰਦਾਤਾਂ।